ਆ ਭਗਵੰਤ ਮਾਨ ਦੀ ਗੱਲ ਕਰਦੇ, ਮੈਂ ਔਨ ਰਿਕਾਰਡ ਕਹਿ ਰਿਹਾ ਮੀਡੀਆ ਦੇ ਮੂਹਰੇ, ਇਹ ਇਲੈਕਸ਼ਨ ਲੜਨ ਗਿਆ ਜਲੰਧਰ ਬਾਈ ਇਲੈਕਸ਼ਨ, ਉੱਥੇ ਜੋਨੋ ਜੋੜਾ ਗਿਆ ਕਿਉਂਕਿ ਜੀ ਕਰਦਾ, ਕਿਹਦਾ ਨਹੀਂ ਜੀ ਕਰਦਾ। ਸਾਰੀ ਦੀ ਸਾਰੀ ਸਭ ਤੋਂ ਵੱਡੀ ਕੋਠੀ ਜਿਹੜੀ ਜਲੰਧਰ ਦੀ, ਸਭ ਤੋਂ ਵੱਡੀ ਜਿਹੜੀ ਕੋਠੀ ਜਲੰਧਰ ਦੀ ਸਰਕਾਰੀ ਕੋਠੀ, ਉਹਦੇ ਉੱਤੇ ਕਬਜ਼ਾ ਕਰ ਲਿਆ। ਇੱਕ ਦਿਨ ਉੱਥੇ ਗਿਆ ਨਹੀਂ, ਪਰ ਉਹ ਕੋਠੀ ਆਪਣੇ ਲਈ ਰੱਖੀ ਹੋਈ ਆ। ਅਲੀਸ਼ਾਨ ਬੰਗਲਾ ਹੈ ਜਿਹੜਾ ਉਹ ਭਗਵੰਤ ਮਾਨ ਜੋੜੇ ਲਈ ਆ। ਹੁਣ ਲੁਧਿਆਣੇ ਬਾਈ ਇਲੈਕਸ਼ਨ ਆ ਗਈ। ਮੈਂ ਚੈਲੰਜ ਕਰਦਾ ਜਿਹੜੇ ਹੋਟਲ 'ਚ ਰਹਿੰਦਾ ਭਗਵੰਤ ਮਾਨ, ਕਿਉਂ ਸਰਕਟ ਹਾਊਸ ਬਣੇ ਹੋਏ ਆ ਲੁਧਿਆਣੇ ਟੌਪ ਦੇ, ਰੈਸਟ ਹਾਊਸ ਬਣੇ ਹੋਏ ਆ, ਸਟਨ ਹਾਊਸ ਆ ਜਿਹੜਾ ਤੁਸੀਂ ਸਾਰਿਆਂ ਨੇ ਐਗਰੀਕਲਚਰ ਯੂਨੀਵਰਸਿਟੀ 'ਚ ਗਏ ਆ, ਤੇ ਰਹਿੰਦਾ ਕਿੱਥੇ ਆ? ਫਿਰ ਕਹਿੰਦਾ ਜੀ ਮੈਂ ਤੋਂ ਗਰੀਬ ਆਦਮੀ ਆ ਜੀ, ਮੇਰਾ ਆਮ ਘਰ ਦਾ ਮੁੰਡਾ ਏ, ਮੈਂ ਇਹ ਜਰਦੇ ਨਹੀਂ ਗੇ। ਤੇ ਹੋਰ ਕਿਹੜੇ ਘਰਾਂ ਦੇ ਮੁੰਡੇ ਆ? ਸਾਰੇ ਹੀ ਆਮ ਘਰਾਂ ਦੇ ਮੁੰਡੇ ਆ ਜੀ। ਕੋਈ ਮਿਹਨਤ ਕਰਕੇ ਜੇ ਇਹ ਹੀਰਾ ਸਿੰਘ ਵਰਗਾ ਜੇ ਅੱਜ ਬੜੀ ਗੱਡੀ 'ਚ ਫਿਰਦਾ ਤੇ ਇਹ ਕਿਤੇ ਆਮ ਘਰ ਦਾ ਮੁੰਡਾ ਨਹੀਂ ਰਿਹਾ। ਜੇ ਪੰਜਾਹ ਦੇਸ਼ਾਂ 'ਚ ਘੁੰਮਿਆ ਆਇਆ ਤੇ ਆਮ ਘਰ ਖਤਮ ਹੋ ਗਿਆ। ਜਿਹਨੇ ਤਰੱਕੀ ਕਰ ਲਈ ਉਹ ਵੀ ਆਮ ਘਰ ਦਾ ਹੀ ਆ ਭਾਈ। ਪਰ ਅੱਜ ਤੁਸੀਂ ਹੈਰਾਨ ਹੋਵੋਗੇ ਜਦੋਂ ਭਗਵੰਤ ਮਾਨ ਜਾਂਦਾ ਹੈ ਲੁਧਿਆਣੇ, ਮੇਰੀ ਗੱਲ ਤੇ ਵਿਸ਼ਵਾਸ ਨਾ ਕਰਿਓ, ਤੁਹਾਡੇ ਪੁਲਿਸ ਵਾਲੇ ਕੋਈ ਨਾ ਕੋਈ ਰਿਸ਼ਤੇਦਾਰ ਦੋਸਤ ਹੋਊ, ਹੋਰ ਰਿਸ਼ਤੇਦਾਰ ਕੋਈ ਤੁਹਾਡਾ ਲੁਧਿਆਣੇ 'ਚ ਸਰਕਾਰੀ ਮੁਲਾਜ਼ਮ ਦੋਸਤ ਹੋਊ, ਰਿਸ਼ਤੇਦਾਰ ਹੋਊ, ਪੁੱਛਿਓ ਕਿੱਥੇ ਰਹਿੰਦਾ। ਸਭ ਤੋਂ ਮਹਿੰਗਾ ਜਿਹੜਾ ਹੋਟਲ ਆ ਹਯਾਤ, ਸੜਕ ਤੇ ਪੈਂਦਾ ਫਿਰੋਜ਼ਪੁਰ ਰੋਡ ਤੇ, ਸਭ ਤੋਂ ਮਹਿੰਗਾ ਜਿਹੜਾ ਉੱਥੇ ਕਮਰਾ ਏ, ਇੱਕ ਕਮਰੇ ਦਾ ਰੇਟ ਤੁਸੀਂ ਮੰਨਣਾ ਨਹੀਂਗਾ, ਇੱਕ ਲੱਖ ਰੁਪਏ ਦਾ ਜਿਹੜਾ ਇੱਕ ਦਿਨ ਦਾ ਕਿਰਾਇਆ ਇੱਕ ਲੱਖ ਰੁਪਏ ਦਾ। ਇਹਨੂੰ ਸਸਤਾ ਮਿਲ ਜਾਂਦਾ ਕਿਉਂਕਿ ਲਗਾਤਾਰ ਰਹਿੰਦਾ, ਇਹਨੂੰ ਪਝੱਤਰ ਹਜ਼ਾਰ ਦੇ ਦਿੰਦੇ ਆ। ਤੇ ਸਾਰਾ ਫਲੋਰ ਜਿਹੜਾ ਉਹ ਸਾਰਾ ਫਲੋਰ ਹਯਾਤ ਦਾ ਬੁੱਕ ਹੁੰਦਾ, ਕਿਉਂਕਿ ਉੱਥੇ ਲਿਫਟ ਆ ਜਿਹੜੀ ਉਹ ਵੀ ਨਹੀਂ ਜਾ ਸਕਦੀ ਉਹ ਫਲੋਰ ਤੇ, ਕਿਉਂਕਿ ਰਾਤ ਨੂੰ ਸ਼ਾਮ ਨੂੰ ਪੁੱਠੇ ਕੰਮ ਕਰਨੇ ਉੱਥੇ ਜੇ ਕਿਸੇ ਨੇ ਫੋਟੋ ਖਿੱਚ ਲਈ, ਤੇ ਇਸ ਕਰਕੇ ਸਾਰਾ ਫਲੋਰ ਪੰਜ ਲੱਖ ਰੁਪਏ ਦਾ ਇੱਕ ਦਿਨ ਦਾ ਬੁੱਕ ਕਰਨਾ ਪੈਂਦਾ। ਅੱਜ ਲਾ ਲਓ ਪੰਦਰਾਂ ਦਿਨ ਹੁਣ ਇਹ ਇਲੈਕਸ਼ਨ ਚੱਲ ਲੁਧਿਆਣੇ, ਜੇ ਕਿਸੇ ਸਰਕਟ ਹਾਊਸ ਰੈਸਟ ਹਾਊਸ ਹੁੰਦਾ ਤਾਂ ਕੀ ਖਰਚਾ ਆ ਜਾਂਦਾ? ਪੰਜ ਹਜ਼ਾਰ ਖਰਚਾ ਆ ਜਾਂਦਾ, ਜਾਂ ਉਹ ਤਾਂ ਸਰਕਾਰੀ ਉੱਥੇ ਹੈਗੇ ਹੀ ਆ। ਤੇ ਕਿੰਨਾ ਹੋਇਆ ਜੀ ਪੰਦਰਾਂ ਦਿਨ ਦਾ ਜੇ ਪੰਜ ਲੱਖ ਨੂੰ ਲਾਓ? ਮੇਰਾ ਹਿਸਾਬ ਤਾਂ ਕਮਜ਼ੋਰ ਆ, ਪਝੱਤਰ ਲੱਖ ਰੁਪਈਆ ਆਹ ਦਿਨਾਂ ਦਾ, ਇਲੈਕਸ਼ਨ ਇਲੈਕਸ਼ਨ ਦਿਨਾਂ ਦਾ। ਇਹ ਇਹ ਤੁਸੀਂ ਉੱਥੇ ਜਿਹੜਾ ਖਾਣਾ ਤੇ ਅੱਠ ਪੀ ਐਮ ਵਾਲਾ ਸਮਾਂ, ਉਹ ਜਿਹੜੀ ਬੋਤਲ ਆ ਉਹਦਾ ਖਰਚਾ ਅਲੱਗ ਲਾ ਲਓ ਕਿੰਨਾ ਹੋਊ।
ਕਰੋੜ ਦੇ ਨੇੜੇ ਤੇੜੇ ਪੰਦਰਾਂ ਦਿਨ ਇਹ ਆਮ ਆਦਮੀ ਦਾ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ ਇਹ ਲੁਧਿਆਣਾ ਪੈਣਾ ਹੈ। ਮੈਂ ਚੈਲੰਜ ਕਰਦਾ ਮੀਡੀਆ ਤੇ ਖੜ ਕੇ, ਨਹੀਂ ਇਹਦਾ ਜਵਾਬ ਦੇਵੇ ਵੀ ਤੇਰਾ ਉਹ ਲੱਖ ਕਮਰੇ ਦਾ ਤੇ ਫਲੋਰ ਦਾ ਪੰਜ ਲੱਖ ਰੁਪਈਆ ਕੌਣ ਭਰਦਾ ਏ? ਦੱਸ ਮੀਡੀਆ ਨੂੰ, ਤੂੰ ਆਪਣੀ ਜੇਬੋਂ ਭਰਦਾ? ਜੇ ਤੂੰ ਜੇਬੋਂ ਭਰਦਾ ਫਿਰ ਤੇਰੇ ਕੋਲ ਇੰਨੇ ਪੈਸੇ ਆਏ ਕਿੱਥੋਂ? ਜਾਂ ਕੋਈ ਇੰਡਸਟਰੀਸਟ ਭਰਦਾ ਜਿਹਦੇ ਤੁਸੀਂ ਬਿਜਲੀ ਦੇ ਬਿੱਲ ਮਾਫ ਕੀਤੇ ਹੋਣਗੇ, ਜਾਂ ਜਿਹਨੂੰ ਤੁਸੀਂ ਪੋਲਿਊਸ਼ਨ ਬੋਰਡ ਦਾ ਸਰਟੀਫਿਕੇਟ ਦਿੱਤਾ ਹੋਊ, ਜਾਂ ਕੋਈ ਬੜਾ ਸਰਮਾਏਦਾਰ ਲੁਧਿਆਣੇ ਦਾ ਪੈਸੇ ਭਰਦਾ ਹੋਊ। ਹੋਰ ਪੈਸੇ ਕਿੱਥੋਂ ਆ ਗਏ? ਸਰਕਾਰੀ ਤਾਂ ਦੇ ਨਹੀਂ ਸਕਦੇ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਕੋਡ ਆ, ਸਰਕਾਰੀ ਪੈਸਾ ਜਾ ਨਹੀਂ ਸਕਦਾ। ਇਹ ਵੀ ਮੈਂ ਤੁਹਾਡੇ ਰਾਹੀਂ ਜਵਾਬ ਮੰਗਦਾ। ਦੂਜੇ ਪਾਸੇ ਕਾਂਗਰਸ ਵਾਲੇ ਆ, ਅਸੀਂ ਵੀ ਕਾਂਗਰਸ ਰਹੇ ਆ, ਤੁਸੀਂ ਵੀ ਕਾਂਗਰਸ ਰਹੇ ਹੋ, ਬਹੁਤ ਲੋਕ, ਪਰ ਕਾਂਗਰਸ ਪਾਰਟੀ ਦਾ ਕਰੀਏ ਕੀ? ਜਦੋਂ ਕਾਂਗਰਸ ਪਾਰਟੀ ਰਾਜਾ ਵੜਿੰਗ ਉਰੇ ਬਿਆਨ ਦਿੰਦਾ, ਆਸ਼ੂ ਉਹਦਾ ਚੀਰ ਹਰਨ ਕਰ ਦਿੰਦਾ ਉੱਥੇ, ਬਾਜਵਾ ਉੱਥੇ ਬਿਆਨ ਦਿੰਦਾ, ਸੁੱਖੀ ਰੰਧਾਵਾ ਉਹਦੀ ਹਵਾ ਕੱਢ ਦਿੰਦਾ ਉੱਥੇ। ਇਹਨਾਂ ਦਾ ਜਿਹੜਾ ਆਪਸ ਦਾ ਕਾਟੋ ਕਲੇਸ਼ ਆ, ਉਹਨੂੰ ਕੀ ਕਰੋਗੇ? ਉਹਦੇ ਫੋਟੋਆਂ ਪਿੱਛੇ ਲੁਧਿਆਣੇ ਲੜੀ ਜਾਂਦੇ ਆ। ਉਹ ਕਹਿੰਦਾ ਹਾਏ ਮੇਰੀ ਆਸ਼ੂ ਨੇ ਰਾਜਾ ਵੜਿੰਗ ਕਹਿੰਦਾ ਫੋਟੋ ਨਹੀਂ ਲਾਈ। ਆ ਮੈਂ ਸੁਣ ਰਿਹਾ ਸੀ ਉਹ ਸੁੱਖੀ ਰੰਧਾਵਾ ਇੱਕ ਬਗਲੋਲ। ਉਹ ਭਾਈ ਤੁਹਾਡੇ ਕੱਦ ਹੀ ਨਹੀਂ ਗਏ, ਤੁਸੀਂ ਜ਼ਬਰਦਸਤੀ ਫੋਟੋਆਂ ਕਿਉਂ ਲਵਾਉਂਦੇ ਹੋ ਜਦੋਂ ਤੁਹਾਡੀ ਕੋਈ ਲਾਉਣਾ ਨਹੀਂ ਚਾਹੁੰਦਾ? ਤੁਸੀਂ ਫੋਟੋ ਐ ਪਿਆਰ ਤੋਂ ਬਗੈਰ ਲੱਗਦੀ ਹੈ, ਤੇ ਜਿਹਦੀ ਮਰਜ਼ੀ ਆ ਫੋਟੋ ਲਾਵੇ ਨਾ ਲਾਵੇ, ਤੁਸੀਂ ਕਿਉਂ ਹੁੰਦੇ ਹੋ? ਚੀਕਾਂ ਹੀ ਮਾਰੀ ਜਾਂਦੇ ਆ ਵੀ ਸਾਡੀ ਫੋਟੋ ਲਾਤੀ, ਸਾਡੀ ਫੋਟੋ ਲਾਤੀ। ਤੇ ਉਹ ਇਲੈਕਸ਼ਨ ਦੇ ਵਿੱਚ ਜਿਹੜੀ ਅੱਜ ਜੰਗ ਚੱਲ ਰਹੀ ਆ ਇਲੈਕਸ਼ਨ 'ਚ, ਆਸ਼ੂ ਜੀ, ਰਾਜਾ ਜੀ, ਸਤਿਕਾਰਯੋਗ ਐਮਪੀ ਵੀ ਨੇ ਉੱਥੋਂ ਦੇ, ਇੱਕ ਦੂਜੇ ਨਾਲ ਐ ਲੜਨ ਲੱਗੇ ਆ ਜਿਵੇਂ ਸੌਕਣਾ ਹੁੰਦੀ। ਤੇ ਇਹਨਾਂ ਨੂੰ ਤੁਸੀਂ ਵੋਟ ਪਾ ਕੇ ਖਰਾਬ ਕਰਨੀ ਆ। ਇੱਥੇ ਵੀ ਉਹ ਸਾਡੇ ਲੁਧਿਆਣੇ ਤੋਂ ਹੀ ਇੱਕ ਆਏ ਆ ਸਤਿਕਾਰਯੋਗ, ਕੌਣ ਆ ਭਲਾ ਜਿਹੜੇ ਇੱਥੇ ਅਮਰਗੜ੍ਹ ਲੜਨ ਨੂੰ ਫਿਰਦੇ ਆ ਕਾਂਗਰਸ ਦੀ? ਦੱਸਿਓ ਤਾਂ, ਨਾਂ ਤਾਂ ਲਓ ਕੋਈ ਹੈ ਜੀ। ਇੱਕ ਉਹ, ਇੱਕ ਜਿਹੜੇ ਹੋਰ ਨੇ, ਦੋਨੋਂ ਹੀ ਐਨ ਆਰ ਆਈ ਨੇ। ਅੱਛਾ ਛੇ, ਬੱਲੇ ਬੱਲੇ। ਮੈਂ ਇਹੀ ਕਹਿਣਾ, ਉਹ ਦੂਜਾ ਉਹ ਸਾਡੇ ਨਾਲ ਉਹਦਾ ਉਹਦਾ ਭਰਾ ਇੱਕ ਸਾਡੇ ਨਾਲ ਗਨਮੈਨ ਹੁੰਦਾ ਸੀ, ਬੜਾ ਚੰਗਾ ਸੀ ਉਸ ਵੇਲੇ ਤਾਂ ਜਿਹੜਾ ਐਮਐਲਏ ਉਰੇ ਵਾਲਾ। ਪਰ ਹੈਰਾਨਗੀ ਦੀ ਗੱਲ ਹੋ ਗਈ, ਉਹ ਬਾਹਲਾ ਟਾਈਮ ਦਫ਼ਤਰ 'ਚ ਘੱਟ ਲੱਭਦਾ, ਜੇਲ੍ਹ 'ਚ ਵੱਧ ਲੱਭਦਾ। ਉਹਨੂੰ ਕਿੱਥੇ ਕੰਮ ਕਰਾਉਣ ਜਾਂਦੇ ਹੋ ਤੁਸੀਂ? ਮੈਨੂੰ ਇਹ ਨਹੀਂ ਪਤਾ ਵੀ ਅਮਰਗੜ੍ਹ ਵਾਲੇ ਇਹ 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 ਆਮ ਆਦਮੀ ਵਾਲੇ ਆ। ਆ ਉਹਦਾ ਮੈਨੂੰ ਯਾਦ ਆ, ਮੈਂ ਕੁਝ ਸਾਲਾਂ ਪਹਿਲਾਂ ਬਹੁਤ ਹਰ ਮੋਟਰ ਤੇ ਉਹਦਾ ਲਿਖਿਆ ਮੈਂ ਪੜ੍ਹਦਾ ਸੀ, ਕੀ ਸੀ ਖਾ ਉਹਦਾ ਨਾਮ ਉਹਦਾ ਤਾਰਾ, ਤਾਰਾ ਫੀਡ। ਆ ਵੱਡੀਆਂ ਵੱਡੀਆਂ ਗੱਲਾਂ ਨਾ ਕਾਹਨੂੰ ਨਾਂ ਲੈਣਾ ਇਹ ਜਿਹਾ, ਕਿਹੜਾ ਮਾਜਰਾ ਹੋਊਗਾ, ਪਰ ਗੱਲ ਇਹ ਆ ਵੀ ਜਗ੍ਹਾ ਉਹਦੀ ਜੇਲ੍ਹ 'ਚ ਆ। ਇਸ ਕਰਕੇ ਈਡੀ ਦਾ ਡੰਗਿਆ ਬਚਦਾ ਨਹੀਂ ਦੁਬਾਰਾ, ਇਸ ਕਰਕੇ ਉਹਦਾ ਕੰਮ ਜੇਲ੍ਹ 'ਚ ਆ। ਹੁਣ ਮੇਰੇ ਤੁਸੀਂ ਕੈਂਡੀਡੇਟ ਸਾਡਾ ਬੀਜੇਪੀ, ਤੁਸੀਂ ਬੀਜੇਪੀ ਦੀ ਥਾਂ ਮੋਦੀ ਜੀ ਨੂੰ ਦੇਖਣਾ। ਇਹ ਗਲਤ ਗੱਲਾਂ ਕੀਤੀਆਂ ਹੋਈਆਂ ਏ। ਇਹਨਾਂ ਨੂੰ ਡਰ ਲੱਗਦਾ ਵੀ ਜੇ ਮੋਦੀ ਜੀ ਇੱਕ ਵਾਰ ਆ ਗਈ ਸਰਕਾਰ ਤੇ ਦੁਬਾਰਾ ਬੀਜੇਪੀ ਜਿੱਥੇ ਆ ਜਾਂਦੀ ਹੈ ਦੁਬਾਰਾ ਜਾਣੀ ਨਹੀਂ। ਅਕਾਲੀ ਦਲ, ਇਹੀ ਅਕਾਲੀ ਦਲ ਪਹਿਲਾਂ ਬੀਜੇਪੀ ਦੇ ਨਾਲ ਸੀ, ਉਦੋਂ ਬੜਾ ਚੰਗਾ ਲੱਗਦਾ ਸੀ ਜਿੰਨਾ ਚਿਰ ਬੀਬੀ ਕੈਬਨਿਟ 'ਚ ਸੀ। ਉਹ ਕੁਦਰਤੀ ਮੈਂ ਮਖੌਲ ਕਰਦਾ ਹੁੰਦਾ ਸੀ ਬੀਬੀ ਨੂੰ ਵੀ ਤੇਰੇ ਕੋਲ ਭਾਈ ਅਚਾਰ ਚਟਨੀ ਦਾ ਮਹਿਕਮਾ। ਉਹ ਮੈਨੂੰ ਨਹੀਂ ਪਤਾ ਸੀ ਜਦੋਂ ਮੈਂ ਰੇਲਵੇ ਦੇ ਨਾਲ ਉਹੀ ਅਚਾਰ ਚਟਨੀ ਦਾ ਮਹਿਕਮਾ ਮੈਨੂੰ ਵੀ ਮਿਲ ਗਿਆ। ਇਹ ਕਈ ਵਾਰ ਐ ਹੋ ਜਾਂਦੀ ਆ। ਤੇ ਇਸ ਕਰਕੇ ਤੁਸੀਂ ਕਿਸੇ ਨੂੰ ਨਾ ਦੇਖਦੇ ਹੋਏ ਇੱਕ ਵਾਰ ਮੇਰੀ ਬੇਨਤੀ ਆ, ਜਿਵੇਂ ਤੁਸੀਂ ਇਹ ਆਮ ਆਦਮੀ ਵਾਲੇ ਦਿੱਲੀ ਤੋਂ ਆ ਕੇ ਬਾਹਰੋਂ ਆ ਕੇ ਬਹਿਰੂਪੀਏ ਚੁਣ ਲਏ, ਕਾਂਗਰਸ ਪਾਰਟੀ ਨੂੰ ਮੌਕਾ ਦਿੱਤਾ, ਅਕਾਲੀ ਦਲ ਨੂੰ ਮੌਕਾ ਦਿੱਤਾ, ਸਾਡੇ ਤੇ ਵਿਸ਼ਵਾਸ ਕਰਕੇ ਇੱਕ ਵਾਰ ਮੋਦੀ ਜੀ ਤੇ ਵਿਸ਼ਵਾਸ ਕਰਕੇ ਇੱਕ ਇੱਕ ਵਾਰ ਤੁਸੀਂ ਜੇ ਮੈਂ ਕਹਿੰਦਾ ਵੀ ਦੂਜੇ ਸੂਬਿਆਂ 'ਚ ਸੁਣ ਲਓ ਕਿਸੇ 'ਚ ਵੀ ਕੋਈ ਕਮੀ ਰਹੀ ਹੋਵੇ ਤੇ ਪੰਜਾਬ 'ਚ ਕਿਵੇਂ ਕਮੀ ਰਹਿ ਜੂ? ਤੇ ਬੜੇ ਤੋਂ ਬੜੇ ਮੈਂ ਇਹ ਵੀ ਕਹਿ ਦਿੰਦਾ, ਇਲੈਕਸ਼ਨ ਆਉਣ ਤੋਂ ਪਹਿਲਾਂ ਸਤਾਈ ਦੀ ਛੱਬੀ 'ਚ ਬੜੇ ਤੋਂ ਬੜੇ ਐਲਾਨ, ਬੜੇ ਤੋਂ ਬੜੀਆਂ ਚੀਜ਼ਾਂ। ਆ ਬਿਹਾਰ 'ਚ ਹੁਣ ਇਲੈਕਸ਼ਨ ਚੱਲ ਰਹੀ ਆ, ਇਹ ਪੈਸਾ ਮੋਦੀ ਕੋਲ ਹੀ ਆ ਵੀ ਜਿਹੜਾ ਲੱਖਾਂ ਕਰੋੜ ਰੁਪਈਆ ਦੇ ਸਕਦਾ ਹੈ, ਮਾਫ ਕਰ ਸਕਦਾ ਹੈ। ਆ ਕੱਲ੍ਹ ਹੀ ਫੈਸਲਾ ਕੀਤਾ, ਕੱਲ੍ਹ ਹੀ ਫੈਸਲਾ ਕੀਤਾ ਕਿ ਇਹ ਜ਼ਹਿਰ ਭਰਦੇ ਆ ਨਾ, ਆ ਖੱਟਰ ਸਾਹਿਬ ਹਰਿਆਣੇ ਦੇ ਸੀ, ਕੁਛ ਹੋਣ ਚਾਹੇ, ਕੱਲ੍ਹ ਹੀ ਫੈਸਲਾ ਕੀਤਾ ਵੀ ਥਰਮਲ ਪਲਾਂਟ ਨੇ ਜਿਹੜੇ ਅੱਠ ਸੌ ਮੈਗਾਵਾਟ ਦੇ ਜਿਹੜੇ ਆ ਉਹ ਥਰਮਲ ਪਲਾਂਟ ਲੱਗਣਗੇ। ਪਰਸੋਂ ਹੀ ਮੈਂ ਆਇਆ ਉੱਥੋਂ, ਜੇ ਕੱਲੀ ਟ੍ਰੇਨ ਜਿਹੜੀ ਕਟਰਾ ਸ਼੍ਰੀਨਗਰ ਟ੍ਰੇਨ ਜਾਣੀ ਆ ਉਹ ਰੁਕਣੀ ਕਿੱਥੇ ਆ? ਉਹ ਰੁਕਣੀ ਲੁਧਿਆਣੇ ਆ। ਤੁਸੀਂ ਸਿੱਧਾ ਲੁਧਿਆਣੇ ਹੋ ਚਲੋ ਜੰਮੂ ਕਸ਼ਮੀਰ, ਜਿਹਨੇ ਮਾਤਾ ਦੇ ਮੱਥਾ ਟੇਕਣ ਜਾਣਾ ਵੈਸ਼ਨੋ ਦੇਵੀ ਕਟਰਾ, ਉਹ ਚ ਬੈਠੋ, ਕਿਤੇ ਹੋਰ ਟ੍ਰੇਨ ਨਹੀਂ ਰੁਕਣੀ। ਦਿੱਲੀ ਤੋਂ ਸਿੱਧੀ ਟ੍ਰੇਨ ਲੁਧਿਆਣਾ, ਲੁਧਿਆਣਾ ਤੋਂ ਸਿੱਧੀ ਜਾ ਕੇ ਜੰਮੂ ਰੁਕਣੀ ਆ। ਹਰ ਚੀਜ਼ ਪੰਜਾਬ ਲਈ, ਹਰ ਚੀਜ਼ ਪੰਜਾਬ ਲਈ ਤੁਹਾਡੇ ਲਈ ਤਿਆਰ ਆ। ਤੁਸੀਂ ਸਿਰਫ ਫੈਸਲਾ ਕਰੋ। ਕੋਈ ਮੋਦੀ ਜੀ ਨੇ ਕੈਂਡੀਡੇਟ ਤਾਂ ਬਾਹਰੋਂ ਨਹੀਂ ਭੇਜਣੇ, ਜਿਹੜੇ ਬੀਜੇਪੀ ਦੇ ਕੈਂਡੀਡੇਟ ਹੋਣਗੇ ਉਹ ਤਾਂ ਤੁਹਾਡੇ ਚੋਂ ਹੀ ਹੋਣਗੇ। ਜਿਹੜੇ ਵੀ ਕੈਂਡੀਡੇਟ ਹੋਣਗੇ ਉਹ ਤੁਹਾਡੇ ਚੋਂ ਹੋਣਗੇ। ਕੋਈ ਬਾਹਰੋਂ ਮੋਦੀ ਜੀ ਕੋਈ ਕਿਸੇ ਨੂੰ ਤਾਂ ਨਹੀਂ ਭੇਜਣਾ, ਤੁਹਾਡੇ ਹੀ ਪਿੰਡਾਂ 'ਚ। ਇਹ ਗੱਲ ਇੱਕ ਨਵੀਂ ਫੜੀ ਆ। ਜੇ ਕੋਈ ਅਕਾਲੀ ਦਲ ਦੇ ਉਲਟ ਬਿਆਨ ਦੇ ਦਿੰਦਾ, ਉਹ ਜਥੇਦਾਰ ਹਰਪ੍ਰੀਤ ਜੀ ਸੀ ਨਾ ਜੀ, ਇਹ ਤਾਂ ਦਿੱਲੀੋਂ ਆਏ ਆ। ਜੇ ਧੁੰਮਾ ਜੀ ਦੇ ਜਾਂਦੇ ਨੇ ਜੀ ਤਾਂ ਦਿੱਲੀੋਂ ਰਲ ਗਏ। ਅਰੇ ਵੀ ਦਿੱਲੀੋਂ, ਦਿੱਲੀ ਦਿੱਲੀ ਕੀ ਹੈ? ਦਿੱਲੀ ਤੁਹਾਡਾ ਹੀ ਆ।
ਮੈਂ ਪੁੱਛਣਾ ਚਾਹੁੰਦਾ ਅੱਜ ਕਿਸਾਨ ਯੂਨੀਅਨ ਵਾਲਿਆਂ ਨੂੰ, ਜਾਂ ਜਿਹੜੇ ਉਦੋਂ ਉਸ ਵੇਲੇ ਗਏ ਸੀ, ਕਿਸੇ ਨੇ ਦਿੱਲੀ ਪੁਲਿਸ ਨੇ, ਪੈਰਾਮਿਲਟਰੀ ਫੋਰਸਿਸ ਨੇ, ਕਿਸੇ ਨੇ ਡੰਡਾ ਤਾਂ ਬਹੁਤ ਦੂਰ ਦੀ ਗੱਲ ਆ, ਹੱਥ ਵੀ ਲਾਇਆ ਸੀ? ਸਾਰਿਆਂ ਨੇ ਸਾਡੇ ਸਤਿਕਾਰਯੋਗ ਜਿੰਨੇ ਵੀ ਦਿੱਲੀ 'ਚ ਗਏ ਸੀ, ਲਾਲ ਕਿਲੇ ਤੇ ਕੇਸਰੀ ਨਿਸ਼ਾਨ ਸਾਹਿਬ ਚੜਾ ਕੇ ਆਏ ਕਿ ਨਹੀਂ ਆਏ? ਅਮਿਤ ਸ਼ਾਹ ਜੀ, ਮੈਂ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਮੈਂ ਸਭ ਨੂੰ ਦਿੱਲੀ ਪੁਲਿਸ ਨੂੰ ਉਹਨਾਂ ਦੇ ਹਥਿਆਰ ਵੀ ਉਹਨਾਂ ਦੇ ਜਮ੍ਹਾਂ ਕਰਵਾਤੇ ਪੁਲਿਸ ਲਾਈਨਾਂ 'ਚ, ਥਾਣਿਆਂ 'ਚ, ਵੀ ਗਲਤੀ ਨਾਲ ਵੀ ਜੇ ਕੋਈ ਪੰਜਾਬੀ ਕਿਸਾਨ ਮੇਰਾ, ਹਰਿਆਣੇ ਦੇ ਲੋਕ ਵੀ, ਜੇ ਕਿਸੇ ਤੇ ਪੁਲਿਸ ਵਾਲੇ ਨੇ ਡੰਡਾ ਵੀ ਮਾਰਤਾ, ਮੈਂ ਉਹ ਬਰਦਾਸ਼ਤ ਨਹੀਂ ਕਰਨਾ। ਡੰਡੇ ਤੱਕ ਜਿਹੜੇ ਆ ਉਹ ਥਾਣਿਆਂ 'ਚ ਲਾਈਨਾਂ 'ਚ ਜਮ੍ਹਾਂ ਸੀ ਦਿੱਲੀ ਪੁਲਿਸ ਦੇ, ਜਦੋਂ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਤੱਕ। ਇਹ ਬੰਦਾ ਰਾਤ ਨੂੰ ਟਰਾਲੀ ਚੋਰ, ਇਹਨਾਂ ਦੇ ਐਮਐਲਏ ਇਹਨਾਂ ਦੇ ਘਰੋਂ ਟਰਾਲੀਆਂ ਲੱਭਦੀਆਂ। ਕੀ ਕੀਤਾ ਕਿਸਾਨ ਕਿਸਾਨਾਂ ਨੂੰ ਕਹਿੰਦਾ ਵੀ ਇਹ ਪੈਸੇ ਲੈਂਦੇ ਆ ਧਰਨੇ ਲਾਉਣ ਦੇ, ਇਹ ਬਲੈਕਮੇਲਰ ਨੇ। ਇਹ ਤੁਹਾਡੇ ਚੋਂ ਆ ਭਗਵੰਤ ਮਾਨ? ਇਹ ਜਿਹੜਾ ਆਪਾਂ ਚੁਣਿਆ ਸੀ, ਇਹ ਮੋਦੀ ਜੀ ਤੇ ਤਾਂ ਆਪਾਂ ਸ਼ੱਕ ਕਰਦੇ ਆ, ਇਹ ਜਿਹੜਾ ਇਹ ਜਿਹੜਾ ਵਿੱਚੋਂ ਬੁੱਕਲ ਦਾ ਸੱਪ ਨਿਕਲਿਆ, ਇਹਦਾ ਕੀ ਕਰਾਂਗੇ? ਇਸ ਕਰਕੇ ਇਹ ਚੁਟਕਲੇ ਸੁਣਾ ਸਕਦਾ, ਗੱਲਾਂ ਮਾਰ ਸਕਦਾ, ਠੀਕ ਆ, ਉਹਦੇ ਵਿੱਚ ਤਾੜੀਆਂ ਮਾਰ ਲਿਆ ਕਰੋ, ਪਹਿਲਾਂ ਕੈਸਟ ਲੈ ਕੇ ਵੀ ਮਾਰਦੇ ਹੀ ਸੀ, ਉਵੇਂ ਹੀ ਹੁਣ ਆਉਂਦਾ ਫੰਕਸ਼ਨਾਂ ਤੇ ਤੁਹਾਨੂੰ ਮੁਫਤ 'ਚ ਇੱਕ ਤਮਾਸ਼ਬੀਨ ਲੱਭਿਆ ਹੋਇਆ, ਮੁਫਤ 'ਚ ਤੁਹਾਨੂੰ ਇਹ ਹਾਸਾ ਹਸਾ ਕੇ ਚਲੇ ਜਾਂਦਾ। ਇਸ ਕਰਕੇ ਰੱਬ ਦੇ ਵਾਸਤੇ ਆਪਣੇ ਬੱਚਿਆਂ ਦਾ ਸੋਚੋ, ਆਪਣੇ ਭਵਿੱਖ ਦਾ ਸੋਚੋ, ਆਪਣੀ ਅੱਗੇ ਕਿਸਾਨੀ ਦਾ ਸੋਚੋ। ਆ ਮੋਦੀ ਜੀ ਨੇ ਪਾਣੀ ਪਾਣੀ ਇਹ ਕਹਿੰਦਾ ਸੀ, ਆ ਪਾਕਿਸਤਾਨ ਦਾ ਪਾਣੀ ਰੋਕਤਾ ਕਿ ਨਾ? ਹੁਣ ਇਹ ਸਾਰਾ ਪਾਣੀ ਜਾਣਾ ਕਿੱਥੇ ਆ? ਇਹ ਸਾਰਾ ਪਾਣੀ ਸਾਡੇ ਪੰਜਾਬ 'ਚ, ਹਰਿਆਣੇ 'ਚ, ਦਿੱਲੀ 'ਚ, ਯਮੁਨਾ ਤੱਕ ਜਾਣਾ। ਇਹ ਪਾਣੀ ਸਾਂਭਿਆ ਸਾਂਭਿਆ ਨਹੀਂ ਜਾਣਾ, ਇੰਨਾ ਪਾਣੀ ਆ ਜਿਹੜਾ ਉਹ ਇਸ ਚੀਜ਼ ਨਾਲ ਆ ਜਾਣਾ ਹੈ ਜਦੋਂ ਪਾਕਿਸਤਾਨ ਦਾ ਜਿਹੜਾ ਪਾਣੀ ਦਾ ਰੁੱਖ ਮੋੜਤਾ। ਇਹ ਕੌਣ ਕਰ ਸਕਦਾ? ਇਹ ਅੱਗੇ ਕਿਉਂ ਨਾ ਕੀਤਾ? ਇਹ ਮੋਦੀ ਉਹ ਕਰ ਸਕਦਾ, ਇਹ ਮੋਦੀ ਦੀ ਹਿੰਮਤ ਆ। ਚਾਹੇ ਉਧਰ ਗੋਲੀਆਂ ਚੱਲਦੀਆਂ, ਆਪਰੇਸ਼ਨ ਸਿੰਦੂਰ ਚੱਲਦਾ, ਉਹ ਤਿਰੰਗਾ ਝੰਡਾ ਲੈ ਕੇ ਐਵੇਂ ਐਵੇਂ ਨਹੀਂ ਕਹਿਣ ਦੇ ਵਿੱਚ ਛਪੰਜਾ ਇੰਚ ਦੀ ਛਾਤੀ ਆ, ਕਿਸੇ ਬੁਲਟ ਪ੍ਰੂਫ ਗੱਡੀ 'ਚ ਨਹੀਂ ਸੀ, ਕਿਸੇ ਬੰਕਰ 'ਚ ਨਹੀਂ ਸੀ। ਮੋਦੀ ਜਾ ਕੇ ਆਪਣਾ ਤਿਰੰਗਾ ਝੰਡਾ ਸਿੱਧਾ ਤੁਰਿਆ ਜਾਂਦਾ ਸੀ ਪਲੇਨ ਜਗ੍ਹਾ ਤੇ, ਘਾਟੀਆਂ ਦੇ ਵਿੱਚ ਪਾਕਿਸਤਾਨ ਵੱਲ ਨੂੰ। ਇਹ ਇਹ ਆ ਤਾਕਤ। ਤੇ ਸਾਡੀ ਫੌਜ ਯਾਰ, ਤੁਸੀਂ ਉਹ ਤੇ ਵੀ ਸ਼ੱਕ ਕਰੋਗੇ? ਤੁਸੀਂ ਫੌਜ ਤੇ ਵੀ ਸ਼ੱਕ ਕਰੋਗੇ? ਹਮੇਸ਼ਾ ਜਦੋਂ ਵੀ ਬਾਲਾਕੋਟ ਹੋਇਆ, ਜਦੋਂ ਵੀ ਬਾਲਾਕੋਟ ਹੋਇਆ, ਉਦੋਂ ਕੌਣ ਸੀ ਏਅਰਫੋਰਸ ਚੀਫ? ਆ ਘੜੂਏ ਪਿੰਡ ਦਾ, ਆਪਣੇ ਘੜੂਏ ਪਿੰਡ ਦਾ ਇੱਕ ਸਰਦਾਰ, ਇੱਕ ਪੰਜਾਬੀ ਏਅਰਫੋਰਸ ਦਾ ਚੀਫ ਸੀ। ਹੁਣ ਜਦੋਂ ਭੰਨਿਆ ਪਾਕਿਸਤਾਨ ਨੂੰ, ਏਪੀ ਸਿੰਘ ਕਿੱਥੇ ਦੇ ਨੇ? ਇੱਕ ਪੱਗ ਵਾਲਾ ਪੰਜਾਬੀ, ਤੁਸੀਂ ਉਹ ਤੇ ਵੀ ਸ਼ੱਕ ਕਰੋਗੇ?